ਸਤਿ ਸ਼੍ਰੀ ਅਕਾਲ ਜੀ, Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਜੀ ਮਸਾਲੇਦਾਰ ਭਰਵੇਂ ਟੀਂਡੇ। ਸੋ ਆਮ ਤਰੀਕੇ ਨਾਲ ਜਿਵੇਂ ਟੀਂਡੇ ਬਣਾਏ ਜਾਂਦੇ ਹਨ ਭਰਵੇਂ ਟੀਂਡੇ, ਉਸ ਨਾਲ ਅਸੀਂ ਥੋੜ੍ਹਾ ਜਿਹਾ ਵੱਖਰੇ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਵਧੀਆ ਟੇਸਟੀ ਟੀਂਡੇ ਬਣ ਕੇ ਤਿਆਰ ਹੋਣਗੇ। ਸੋ ਸਭ ਤੋਂ ਪਹਿਲਾਂ ਜਿਹੜੇ ਹਨ ਜੀ ਅਸੀਂ ਟੀਂਡੇ ਜਿਹੜੇ ਹਨ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲੈਣਾ, ਛਿਲਕਾ ਜਿਹੜਾ ਅੱਛੀ ਤਰ੍ਹਾਂ ਉਤਾਰਨਾ ਤੇ ਛਿਲਕਾ ਜਿਹੜਾ ਹੈ ਜੀ ਉਤਾਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਧੋ ਲੈਣਾ ਹੈ ਤਾਂ ਜੋ ਚੰਗੀ ਤਰ੍ਹਾਂ ਇਹ ਸਾਫ਼ ਹੋ ਜਾਣ। ਜੋ ਛਿੱਲਣ ਤੋਂ ਬਾਅਦ ਥੋੜ੍ਹੇ ਜਿਹੇ ਜੀ ਉੱਤੇ ਇਹਦੇ ਛਿਲਕਾ ਨਜ਼ਰ ਆ ਰਿਹਾ, ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਏਗਾ। ਇਸ ਲਈ ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ 'ਚ ਅਸੀਂ ਧੋ ਲੈਣਾ। ਔਰ ਧੋਣ ਤੋਂ ਬਾਅਦ ਜੀ ਅਸੀਂ ਇੱਕ ਕੱਪੜੇ ਦੇ ਨਾਲ ਜਿਹੜਾ ਹੈ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਪੂੰਝ ਲੈਣਾ, ਸੁਕਾ ਲੈਣਾ ਹੈ। ਸੋ ਪੂੰਝਣ ਤੋਂ ਬਾਅਦ ਜੀ ਅਸੀਂ ਇਹਨਾਂ ਨੂੰ ਸੁਕਾ ਵੀ ਲਿਆ ਹੈ ਚੰਗੀ ਤਰ੍ਹਾਂ। ਤੇ ਹੁਣ ਅਸੀਂ ਜੀ ਟਿੰਡੇ ਜਿਹੜੇ ਹਨ ਇਹਨਾਂ ਨੂੰ ਮਸਾਲਾ ਭਰਨ ਦੇ ਲਈ ਤਿਆਰ ਕਰਨਾ। ਸੋ ਇੱਕ ਜਿਹੜਾ ਹੈ ਜੀ ਅਸੀਂ ਟਿੰਡਾ ਪਹਿਲਾਂ ਲੈ ਕੇ ਦਿਖਾਵਾਂਗੇ ਕਿ ਅਸੀਂ ਕਿਸ ਤਰ੍ਹਾਂ ਇਹਦੇ ਵਿੱਚ ਹੋਲ ਕਰਾਂਗੇ। ਇੱਕ ਤਿੱਖੀ ਨੋਕ ਵਾਲਾ ਜਿਹੜਾ ਚਾਕੂ ਲਵਾਂਗੇ। ਸੋ ਕੋਈ ਵੀ ਚੀਜ਼ ਤੁਸੀਂ ਲੈ ਸਕਦੇ ਹੋ, ਪੀਲਰ ਹੈ ਮੇਰੇ ਕੋਲ ਤੇ ਚਾਕੂ ਵੀ ਲੈ ਸਕਦੇ ਹਾਂ। ਸੋ ਥੋੜ੍ਹਾ ਜਿਹਾ ਉੱਪਰਲਾ ਹਿੱਸਾ ਅਸੀਂ ਜਿਹੜਾ ਹੈ ਜੀ ਕੱਟ ਕੇ ਤੇ ਅਸੀਂ ਵਿੱਚੋਂ ਜਿਹੜਾ ਹੈ ਜੀ ਇਸ ਨੂੰ ਥੋੜ੍ਹਾ ਜਿਹਾ ਖਾਲੀ ਕਰਾਂਗੇ। ਵਿੱਚੋਂ ਜਿਹੜਾ ਗੁੱਦਾ ਹੈ ਟਿੰਡਿਆਂ ਦਾ, ਇਹ ਅਸੀਂ ਥੋੜ੍ਹਾ ਬਾਹਰ ਕੱਢ ਲੈਣਾ ਹੈ। ਇਹਨਾਂ ਨੂੰ ਥੋੜ੍ਹਾ ਆਰਾਮ ਨਾਲ ਕਰਦੇ ਹੋਏ ਬੜਾ ਆਰਾਮ ਨਾਲ ਜਿਹੜਾ ਹੈ ਜੀ ਨਿਕਲ ਜਾਏਗਾ, ਕਿਉਂਕਿ ਇਹਦੇ ਵਿੱਚ ਅਸੀਂ ਮਸਾਲਾ ਭਰਨਾ ਹੈ, ਇਸ ਲਈ ਇਸ ਨੂੰ ਥੋੜ੍ਹਾ ਜਿਹਾ ਅਸੀਂ ਖਾਲੀ ਕਰਾਂਗੇ। ਸੋ ਇਸ ਤਰੀਕੇ ਨਾਲ ਟਿੰਡੇ ਹਾਂਜੀ ਬਹੁਤ ਟੇਸਟੀ ਬਣਦੇ ਆ, ਮਸਾਲੇਦਾਰ ਟਿੰਡੇ ਬਣਨਗੇ। ਸੋ ਇਸ ਤਰ੍ਹਾਂ ਅਸੀਂ ਸਾਰੇ ਹੀ ਟਿੰਡੇ ਜਿਹੜੇ ਹਨ ਜੀ ਉਹ ਤਿਆਰ ਕਰ ਲੈਣੇ ਆ। ਔਰ ਜੋ ਟਿੰਡਿਆਂ ਦੇ ਵਿੱਚੋਂ ਅਸੀਂ ਜੋ ਅੰਦਰਲਾ ਪਾਰਟ ਅਸੀਂ ਕੱਢਿਆ ਹੈ, ਉਹ ਵੀ ਅਸੀਂ ਜਦੋਂ ਮਸਾਲਾ ਬਣਾਵਾਂਗੇ ਟਿੰਡਿਆਂ 'ਚ ਭਰਨ ਦੇ ਵਾਸਤੇ, ਉਹਦੇ ਵਿੱਚ ਅਸੀਂ ਇਹ ਵੀ ਜਿਹੜਾ ਹੈ ਵਰਤਾਂਗੇ। ਸੋ ਹੁਣ ਅਸੀਂ ਮਸਾਲਾ ਤਿਆਰ ਕਰਨਾ ਹੈ। ਇੱਕ ਅਸੀਂ ਪਿਆਜ਼ ਲਿਆ ਹੈ, 8-9 ਕਲੀਆਂ ਅਸੀਂ ਲਸਣ ਦੀਆਂ ਲਈਆਂ ਹਨ, 2 ਹਰੀਆਂ ਮਿਰਚਾਂ ਲਈਆਂ ਹਨ, ਇੱਕ ਟਮਾਟਰ ਲਿਆ ਹੈ। ਤੇ ਨਾਲ ਹੀ ਅਸੀਂ ਜੋ ਟਿੰਡਿਆਂ ਦੇ ਵਿੱਚ ਅੰਦਰਲਾ ਪਾਰਟ ਜਿਹੜਾ ਅਸੀਂ ਕੱਢਿਆ ਸੀ ਹੋਲ ਕਰਨ ਵੇਲੇ, ਉਹ ਵੀ ਅਸੀਂ ਜਿਹੜਾ ਵਿੱਚ ਪਾ ਕੇ ਸਾਰਾ ਮਸਾਲਾ ਇਕੱਠਾ ਹੀ ਅਸੀਂ ਜਿਹੜਾ ਹੈ ਬਣਾ ਲਾਂਗੇ, ਤਿਆਰ ਕਰ ਲਾਂਗੇ, ਗ੍ਰਾਈਂਡ ਕਰ ਲਾਂਗੇ ਇਸ ਨੂੰ। ਲਓ ਜੀ, ਮਸਾਲਾ ਅਸੀਂ ਤਿਆਰ ਕਰ ਲਿਆ ਹੈ ਤੇ ਹੁਣ ਮਸਾਲਾ ਜਿਹੜਾ ਹੈ ਜੀ ਅਸੀਂ ਇਸ ਨੂੰ ਭੁੰਨਾਂਗੇ। ਕੜਾਈ ਦੇ ਵਿੱਚ ਅਸੀਂ ਜਿਹੜਾ ਹੈ ਜੀ ਥੋੜ੍ਹਾ ਜਿਹਾ ਤੇਲ ਪਾਣਾ ਉਹਨਾਂ ਕੁ, ਜਿਹਦੇ ਵਿੱਚ ਅਸੀਂ ਸਿਰਫ ਮਸਾਲੇ ਨੂੰ ਭੁੰਨ ਸਕੀਏ, ਕਿਉਂਕਿ ਮਸਾਲਾ ਜਿਹੜਾ ਹੈ ਅਸੀਂ ਇਹਦੇ ਵਿੱਚ ਜਿੰਨਾ ਵੀ ਪਾਣੀ ਹੈ ਇਸ ਨੂੰ ਸੁਕਾਵਾਂਗੇ, ਕਿਉਂਕਿ ਟਿੰਡਿਆਂ ਦੇ ਵਿੱਚ ਅਸੀਂ ਜਿਹੜਾ ਮਸਾਲਾ ਭਰਨਾ ਹੈ ਉਹਦੇ 'ਚ ਬਿਲਕੁਲ ਪਾਣੀ ਨਹੀਂ ਹੋਣਾ ਚਾਹੀਦਾ। ਸੋ ਮਸਾਲਾ ਜਿਹੜਾ ਅਸੀਂ ਤਿਆਰ ਕਰ ਲਿਆ ਹੈ, ਪਾਣੀ ਬਿਲਕੁਲ ਸੁਕਾ ਲਿਆ ਹੈ ਮਸਾਲੇ 'ਚੋਂ।
ਸੋ ਜਦੋਂ ਇਸ ਤਰ੍ਹਾਂ ਮਸਾਲਾ ਜਿਹੜਾ ਹੈ ਸਾਡਾ ਬਿਲਕੁਲ ਡਰਾਈ ਮਸਾਲਾ ਹੋ ਜਾਏਗਾ, ਪਾਣੀ ਸੁੱਕ ਜਾਏਗਾ, ਤੇ ਫਿਰ ਅਸੀਂ ਇਹਦੇ ਵਿੱਚ ਜਿਹੜੇ ਬਾਕੀ ਮਸਾਲੇ ਹਨ ਉਹ ਪਾਵਾਂਗੇ। ਨਮਕ, ਹਲਦੀ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ ਔਰ ਗਰਮ ਮਸਾਲਾ। ਸੋ ਇਹ ਮਸਾਲੇ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਅਸੀਂ ਮਸਾਲੇ ਜਿਹੜੇ ਹਨ ਇਹਨਾਂ ਨੂੰ ਮਿਕਸ ਕਰ ਲੈਣਾ। ਇਹ ਜਦੋਂ ਮਸਾਲਾ ਅਸੀਂ ਟਿੰਡਿਆਂ 'ਚ ਭਰਾਂਗੇ, ਬਹੁਤ ਹੀ ਟੇਸਟੀ ਇਹਦੇ ਨਾਲ ਜਿਹੜੇ ਹਨ ਜੀ ਟਿੰਡੇ ਬਣਨਗੇ। ਸੋ ਅਸੀਂ ਮਸਾਲਿਆਂ ਦੇ ਵਿੱਚ ਜਿਹੜੇ ਹਨ ਜੀ ਸਾਰੇ ਬਾਕੀ ਸੁੱਕੇ ਮਸਾਲੇ ਵੀ ਅੱਛੀ ਤਰ੍ਹਾਂ ਜਿਹੜੇ ਹਨ ਮਿਕਸ ਕਰ ਲਏ ਹਨ। ਤੇ ਹੁਣ ਅਸੀਂ ਮਸਾਲਾ ਜਿਹੜਾ ਹੈ ਜੀ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ ਹੈ ਤੇ ਥੋੜ੍ਹਾ ਜਿਹਾ ਅਸੀਂ ਠੰਡਾ ਕਰ ਲਾਂਗੇ। ਤੇ ਹੁਣ ਅਸੀਂ ਇਹਨਾਂ ਨੂੰ ਜੀ ਟਿੰਡਿਆਂ ਦੇ ਵਿੱਚ ਭਰਨਾ ਸ਼ੁਰੂ ਕਰਦੇ ਹਾਂ। ਸੋ ਇਸ ਤਰ੍ਹਾਂ ਜਿਹੜਾ ਮਸਾਲਾ ਤਿਆਰ ਕਰਕੇ ਅਸੀਂ ਟਿੰਡਿਆਂ 'ਚ ਭਰਾਂਗੇ ਤਾਂ ਬਿਲਕੁਲ ਵੀ ਮਸਾਲਾ ਜਿਹੜਾ ਹੈ ਜੀ ਬਾਹਰ ਨਹੀਂ ਨਿਕਲਦਾ। ਸੋ ਚਮਚ ਦੇ ਨਾਲ ਅਸੀਂ ਜਿਹੜਾ ਹੈ ਜੀ ਇਹ ਮਸਾਲਾ ਜਿਹੜਾ ਭਰਾਂਗੇ। ਬਹੁਤ ਆਸਾਨੀ ਦੇ ਨਾਲ ਜਿਹੜਾ ਹੈ ਜੀ ਮਸਾਲਾ ਇਸ ਤਰ੍ਹਾਂ ਭਰਿਆ ਜਾਂਦਾ ਹੈ, ਕਿਉਂਕਿ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈ। ਥੋੜ੍ਹਾ ਜਿਹੜਾ ਡਰਾਈ ਹੋਣ ਕਰਕੇ ਆਸਾਨੀ ਨਾਲ ਭਰਿਆ ਜਾਂਦਾ। ਤੇ ਉਂਗਲ ਦੇ ਨਾਲ ਅਸੀਂ ਥੋੜ੍ਹਾ ਜਿਹਾ ਹੋਰ ਅਸੀਂ ਇਸ ਨੂੰ ਸੈੱਟ ਕਰਾਂਗੇ ਤਾਂ ਜੋ ਨੀਚੇ ਤੱਕ ਜਿਹੜਾ ਮਸਾਲਾ ਟਿੰਡੇ ਵਿੱਚ ਪੂਰੀ ਤਰ੍ਹਾਂ ਭਰਿਆ ਜਾਵੇ। ਸਾਰੇ ਹੀ ਟਿੰਡੇ ਜਿਹੜੇ ਹਨ ਜੀ ਅਸੀਂ ਮਸਾਲਾ ਭਰ ਕੇ ਤਿਆਰ ਕਰ ਲਏ ਹਨ। ਤੇ ਹੁਣ ਅਸੀਂ ਜੀ ਕੜਾਹੀ ਦੇ ਵਿੱਚ ਜਿਹੜਾ ਹੈ ਜੀ ਤੇਲ ਗਰਮ ਕਰ ਲਿਆ ਹੈ ਸਰ੍ਹੋਂ ਦਾ। ਤੇ ਹੁਣ ਅਸੀਂ ਟਿੰਡੇ ਜਿਹੜੇ ਹਨ ਜੀ ਮਸਾਲਾ ਭਰਨ ਤੋਂ ਬਾਅਦ ਸਾਰੇ ਹੀ ਟਿੰਡੇ ਜਿਹੜੇ ਹਨ ਅਸੀਂ ਫਰਾਈ ਕਰ ਲੈਣੇ ਆ। ਸੋ ਤੇਲ 'ਚ ਪਾਉਣ ਤੋਂ ਬਾਅਦ ਇੱਕ ਵਾਰੀ ਜਿਹੜਾ ਹੈ ਜੀ ਅਸੀਂ ਸਾਰੇ ਹੀ ਟਿੰਡਿਆਂ ਨੂੰ ਹਿਲਾ ਲਾਂਗੇ ਤਾਂ ਜੋ ਸਾਰੇ ਹੀ ਟਿੰਡਿਆਂ ਨੂੰ ਜਿਹੜਾ ਹੈ ਜੀ ਤੇਲ ਲੱਗ ਜੇ। ਤੇ ਜਦੋਂ ਤੇਲ ਲੱਗ ਜਾਏਗਾ ਤਾਂ ਹੌਲੀ ਹੌਲੀ ਜਿਹੜੇ ਹਨ ਜੀ ਇਹ ਫਰਾਈ ਹੋਣੇ ਸ਼ੁਰੂ ਹੋ ਜਾਣਗੇ। ਸੋ ਸਾਈਡਾਂ ਇਹਨਾਂ ਦੀਆਂ ਬਦਲਣੀਆਂ ਬਹੁਤ ਜ਼ਰੂਰੀ ਹਨ ਤਾਂ ਜੋ ਕਿਸੇ ਇੱਕ ਹੀ ਸਾਈਡ 'ਤੇ ਜੇਕਰ ਜ਼ਿਆਦਾ ਸੇਕ ਲੱਗ ਜਾਏਗਾ ਤਾਂ ਉਸ ਸਾਈਡ ਤੋਂ ਹੀ ਇਹ ਜ਼ਿਆਦਾ ਜਿਹੜੇ ਹਨ ਪੱਕ ਜਾਣਗੇ। ਸੋ ਇਹਨਾਂ ਨੂੰ ਹੌਲੀ ਹੌਲੀ ਸਾਰੀਆਂ ਸਾਈਡਾਂ ਤੋਂ ਅਸੀਂ ਪਕਾਉਣਾ ਹੈ। ਸੋ ਦੇਖ ਸਕਦੇ ਹੋ ਕਿ ਅਸੀਂ ਜਿਹੜਾ ਹੈ ਜੀ ਇਹਨਾਂ ਨੂੰ ਹੌਲੀ ਹੌਲੀ ਪਕਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਸਾਰੇ ਹੀ ਟਿੰਡਿਆਂ ਨੂੰ ਜਿਹੜਾ ਹੈ ਜੀ ਸੇਕ ਜਿਹੜਾ ਹੈ ਲੱਗਣਾ ਸ਼ੁਰੂ ਹੋ ਗਿਆ। ਜਦੋਂ ਅਸੀਂ ਹੌਲੀ ਹੌਲੀ ਇਹਨਾਂ ਨੂੰ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਤੇ ਸਾਰੇ ਪਾਸਿਆਂ ਤੋਂ ਬਰਾਬਰ ਸੇਕ ਲੱਗੇਗਾ ਤੇ ਟਿੰਡੇ ਜਿਹੜੇ ਹਨ ਜੀ ਬਹੁਤ ਹੀ ਵਧੀਆ ਜਿਹੜੇ ਹਨ ਤਿਆਰ ਹੋਣਗੇ। ਤੇ ਹੁਣ ਅਸੀਂ ਢੱਕਣ ਦੇ ਕੇ 5 ਮਿੰਟ ਜਿਹੜਾ ਹੈ ਜੀ ਇਸ ਨੂੰ ਅਸੀਂ ਪਕਾ ਲੈਣਾ ਹੈ ਤਾਂ ਜੋ ਸਟੀਮ ਦੇ ਨਾਲ ਟਿੰਡੇ ਜਿਹੜੇ ਹਨ ਜਲਦੀ ਸੋਫਟ ਹੋ ਜਾਣਗੇ ਤੇ ਨਾਲ ਹੀ ਇਹ ਪੱਕ ਵੀ ਜਾਣਗੇ ਜਿਹੜਾ ਮਸਾਲਾ ਹੈ ਜੀ ਇਹਨਾਂ ਦਾ।
ਸੋ ਜੀ ਇਹ ਰੈਸਪੀ ਜਿਹੜੀ ਹੈ ਜੀ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ, ਇਸ ਤਰ੍ਹਾਂ ਬਣਾ ਕੇ ਦੇਖੋ, ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਸੋ ਇਸ ਤਰ੍ਹਾਂ ਹਿਲਾਉਂਦੇ ਹੋਏ ਅਸੀਂ ਸਾਰੀਆਂ ਸਾਈਡਾਂ ਤੋਂ ਸਾਰੇ ਹੀ ਟਿੰਡੇ ਅਸੀਂ ਜੀ ਤਿਆਰ ਕਰ ਲਏ ਆ। ਟਿੰਡੇ ਜਿਹੜੇ ਹਨ ਜੀ ਭਰਵੇਂ ਟਿੰਡੇ ਮਸਾਲੇਦਾਰ ਬਣ ਕੇ ਤਿਆਰ ਹੋ ਗਏ ਆ। ਰੋਟੀ ਦੇ ਨਾਲ, ਪਰੌਂਠੀ ਦੇ ਨਾਲ ਇਸ ਤਰ੍ਹਾਂ ਬਣਾਏ ਹੋਏ ਟਿੰਡੇ ਬਹੁਤ ਹੀ ਸਵਾਦ ਲੱਗਦੇ ਹਨ। ਲੋ ਜੀ, ਸਾਰੇ ਹੀ ਟਿੰਡੇ ਤਿਆਰ ਹੋ ਗਏ ਆ। ਬਿਲਕੁਲ ਘੱਟ ਸੇਕ ਤੇ ਰੱਖ ਕੇ ਅਸੀਂ ਇਹਨਾਂ ਨੂੰ ਜਿਹੜਾ ਜੀ ਸੇਕਿਆ ਹੈ ਸਾਰੀ ਸਾਈਡਾਂ ਤੋਂ। ਸੋ ਤਿਆਰ ਹੋਣ ਤੋਂ ਬਾਅਦ ਜੀ ਟਿੰਡਿਆਂ ਨੂੰ ਅਸੀਂ ਹੁਣ ਇੱਕ ਪਲੇਟ 'ਚ ਕੱਢ ਲਾਂਗੇ। ਲੋ ਜੀ, ਦੇਖਣ ਨੂੰ ਵੀ ਬਹੁਤ ਜਿਹੜੇ ਹਨ ਵਧੀਆ ਲੱਗ ਰਹੇ ਹਨ ਤੇ ਟੇਸਟ ਵੀ ਇਹਨਾਂ ਦਾ ਬਹੁਤ ਵਧੀਆ ਹੋਵੇਗਾ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਜਿਹੜੀ ਹੈ ਚੰਗੀ ਲੱਗੀ ਹੋਏਗੀ। ਵੀਡੀਓ ਜਿਹੜੀ ਹੈ ਜੀ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਔਰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ। ਸੋ ਚੈਨਲ ਵੀ ਸਬਸਕ੍ਰਾਈਬ ਕਰ ਲੈਣਾ ਜੇਕਰ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਸਤਿ ਸ਼੍ਰੀ ਅਕਾਲ ਜੀ।